ਜਦੋਂ ਹਰੀ ਸਿੰਘ ਨਲੂਆ ਕੋਲੋਂ ਇੱਕ ਪਠਾਣ ਕੁੜੀ ਬਾਨੋ ਨੇ ਪੁੱਤਰ ਦੀ ਇੱਛਾ ਜ਼ਾਹਰ ਕੀਤੀ। ਇੱਕ ਵਾਰ ਸਰਦਾਰ ਹਰੀ ਸਿੰਘ ਨਲੂਆ ਜਮਰੌਦ ਦੇ ਇਲਾਕੇ ਦਰਾ ਖੈਬਰ ਨੂੰ ਜਿੱਤ ਕੇ ਉੱਥੇ ਤੰਬੂ ਲਗਾ ਕੇ ਬੈਠੇ ਹੋਏ ਸਨ, ਤਾਂ ਉੱਥੇ ਇੱਕ ਪਠਾਣ ਕੁੜੀ ਆਈ, ਜਿਸ ਨੇ Hari Singh ji ਬਾਰੇ ਪਹਿਲਾਂ ਹੀ ਸੁਣਿਆ ਸੀ ਕਿ ਉਹ ਬਹੁਤ ਜ਼ਿਆਦਾ ਬਹਾਦਰ ਅਤੇ ਸੂਰਮੇ ਯੋਧੇ ਹਨ। ਪਠਾਣੀ ਕੁੜੀ ਨੇ ਉਸ ਸਮੇਂ ਹਰੀ ਸਿੰਘ ਨਲੂਆ ਨੂੰ ਕਿਹਾ ਕਿ ਮੈਨੂੰ ਤੁਹਾਡੇ ਕੋਲੋਂ ਇੱਕ ਬਹਾਦਰ ਪੁੱਤਰ ਚਾਹੀਦਾ ਹੈ। ਇਹ ਸਭ ਸੁਣ ਕੇ ਹਰੀ ਸਿੰਘ ਨਲੂਆ ਬਹੁਤ ਜ਼ਿਆਦਾ ਗੁੱਸੇ ਵਿੱਚ ਆਏ ਅਤੇ ਉਹਨਾਂ ਨੇ ਪਠਾਣੀ ਕੁੜੀ ਨੂੰ ਵਾਪਸ ਜਾਣ ਲਈ ਕਿਹਾ। ਪਠਾਣੀ ਕੁੜੀ ਨੇ ਕਿਹਾ ਕਿ ਮੈਂ ਤਾਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਦਰਬਾਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ, ਪਰ ਅੱਜ ਮੈਂ ਖਾਲੀ ਹੱਥ ਜਾ ਰਹੀ ਹਾਂ। ਇਹ ਗੱਲ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਚੁੱਭ ਗਈ। ਉਹਨਾਂ ਨੇ ਉਸ ਬੀਬੀ ਨੂੰ ਰੋਕਿਆ ਅਤੇ ਕਿਹਾ ਕਿ ਤੁਹਾਨੂੰ ਮੇਰੇ ਕੋਲੋਂ ਮੇਰੇ ਵਰਗਾ ਯੋਧਾ ਪੁੱਤਰ ਚਾਹੀਦਾ ਹੈ, ਤਾਂ ਮੈਂ ਅੱਜ ਤੋਂ ਤੁਹਾਡਾ ਪੁੱਤਰ, ਤੁਸੀਂ ਮੇਰੀ ਧਰਮ ਦੀ ਮਾਂ ਹੋ। ਇਸ ਗੱਲ ਨੇ ਉਸ ਪਠਾਣੀ ਬੀਬੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ।